ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਮੇਰਾ ਨਾਮ ਨਿਤਿਸ਼ ਭੀਮ ਹੈ ਜੀ, founder Bhim action committee. Minimum wages, ਘੱਟ ਤੋਂ ਘੱਟ ਮਜ਼ਦੂਰੀ ਦਰ ਜਿਹੜੀ ਆ ਅ, ਦਿੱਲੀ ਸਰਕਾਰ, ਸੂਬਾ ਸਰਕਾਰ ਔਰ ਦਿੱਲੀ ਕੇਂਦਰ ਸਰਕਾਰ ਵੱਲੋਂ ਅਠਾਰਾਂ ਹਜ਼ਾਰ ਰੁਪਈਆ ਨਿਸ਼ਚਿਤ ਕੀਤੀ ਗਈ ਅਨਸਕਿਲਡ ਲਈ। ਅ, ਇਹਦੇ 'ਚ ਇਹ ਪੁੱਛਣਾ ਚਾਹਾਂਗੇ ਜੀ ਕਿ ਪੰਜਾਬ ਸਰਕਾਰ ਕਦੋਂ ਕਰੇਗੀ? ਇਹਦੇ ਸਬੰਧ ਦੇ ਵਿੱਚ ਇੱਕ ਮੰਗ ਪੱਤਰ ਮੁੱਖ ਮੰਤਰੀ ਦਾ ਨਾਮ ਦਿੱਤਾ ਗਿਆ ਔਰ ਨਾਲ ਚੌਵੀ ਤਰੀਕ ਨੂੰ, ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਅ, ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਅਨਾਉਂਸ ਕੀਤੀ ਗਈ ਹੈ। ਔਰ ਇਹ ਸੋਸ਼ਲ ਮੀਡੀਆ ਵਾਲੀ ਭੁੱਖ ਹੜਤਾਲ ਨਹੀਂ ਹੋਊਗੀ ਜਿਹੜੀ ਸੌ ਦਿਨ ਹੀ ਅੱਸੀ ਦਿਨ ਚੱਲੇਗੀ। ਅ, ਇਹ ਦਸ ਜਾਂ ਪੰਦਰਾਂ ਦਿਨ ਦੇ ਵਿੱਚ ਅ, ਫੋਟੋ ਜਾਂ ਕੰਧ ਤੇ ਹੋਏਗੀ ਜਾਂ ਹੱਕ ਹੱਥ ਤੇ ਹੋਣਗੇ ਅ, ਔਰ ਇਹਦਾ ਨਿਪਟਾਰਾ ਜਿਹੜਾ ਵਾ ਅ, ਅਪ੍ਰੈਲ ਦੇ ਚੜ੍ਹਦੇ ਮਹੀਨੇ ਦੇ ਵਿੱਚ ਕਰਤਾ ਜਾਏਗਾ, ਜੇ ਸ਼ਾਸਨ ਪ੍ਰਸ਼ਾਸਨ ਇਹਦੇ ਤੇ ਨੈਗੋਸ਼ੀਏਟ ਕਰਨ ਨੂੰ ਤਿਆਰ ਨਹੀਂ ਹੁੰਦਾ। ਅ, ਉਹਦਾ ਕਾਰਨ ਇਹ ਹੈ ਜੀ ਕਿ ਜੇ ਆਪਾਂ ਚਾਹੁੰਦੇ ਹਾਂ ਕਿ ਦਲਿਤ ਮਜ਼ਦੂਰ, ਐਸਸੀ ਮਜ਼ਦੂਰ ਇੱਕ ਚੰਗੀ ਜ਼ਿੰਦਗੀ ਜੀ ਸਕੇ, ਬੈਟਰ ਜ਼ਿੰਦਗੀ ਜੀ ਸਕੇ, ਤੇ ਉਹਦੀ ਕਮਾਈ ਜਿਹੜੀ ਆ, ਉਹਦਾ ਮਿਹਨਤਾਨਾ ਜਿਹੜਾ ਵਾ, ਉਹ ਵੀ ਮਹਿੰਗਾਈ ਦਰ ਦੇ ਨਾਲ ਹੋਣਾ ਚਾਹੀਦਾ। ਜਦੋਂ ਅੱਜ ਇਨਫਲੇਸ਼ਨ ਇੰਨੀ ਜ਼ਿਆਦਾ ਵਾ, ਮਹਿੰਗਾਈ ਦਰ ਇੰਨੀ ਜ਼ਿਆਦਾ ਵਾ, ਉਹਦੇ ਵਿੱਚ ਦਸ ਹਜ਼ਾਰ ਰੁਪਈਏ ਤੋਂ ਘੱਟ ਕਿੱਦਾਂ ਗੁਜ਼ਾਰਾ ਹੋ ਸਕਦਾ? ਇਹਦੇ ਵਿੱਚ ਆਪਾਂ ਸੈਮੀ ਸਕਿਲਡ ਵਾਲਿਆਂ ਦੇ ਵੀ ਕਵਾਂਗੇ, ਜਿਨ੍ਹਾਂ ਦੀ ਆਮਦਨ ਬਾਰਾਂ ਤੇਰਾਂ ਹਜ਼ਾਰ ਹੈ। ਸਕਿਲਡ ਵਾਲੀ ਜਿਹੜੇ ਸਭ ਤੋਂ ਟੌਪ ਤੇ ਨੇ, ਉਹਨਾਂ ਦੀ ਪੰਦਰਾਂ ਹਜ਼ਾਰ ਰੁਪਈਆ ਵਾ ਕੰਟਰੈਕਟ ਦੇ ਵਿੱਚ, ਚਾਹੇ ਉਹ ਮਨਰੇਗਾ ਦੇ ਕਰਮਚਾਰੀ ਹੋਣ, ਚਾਹੇ ਉਹ ਮਨਰੇਗਾ ਡਿਪਾਰਟਮੈਂਟਾਂ 'ਚ ਲੱਗੇ ਹੋਣ, ਚਾਹੇ ਕੱਚੇ ਸਫਾਈ ਸੇਵਕ ਹੋਣ, ਕੰਟਰੈਕਚੁਅਲ ਕਰਮਚਾਰੀ ਹੋਣ, ਡੀਸੀ ਰੇਟ ਦੇ ਹੋਣ, ਇਹਨਾਂ ਸਾਰਿਆਂ ਦੀ ਤਨਖਾਹ ਕਿਤੇ ਨਾ ਕਿਤੇ ਦਸ ਹਜ਼ਾਰ ਰੁਪਈਏ ਤੋਂ ਥੱਲੇ ਹੈਗੀ ਹੈ ਮੇਰੇ ਅਨਸਕਿਲਡ ਕੱਚੇ ਸਫਾਈ ਸੇਵਕਾਂ ਦੀ। ਅ, ਇਹਦੇ ਸੰਬੰਧ ਦੇ ਵਿੱਚ ਇੱਕ ਭੁੱਖ ਹੜਤਾਲ ਅਨਾਉਂਸ ਕੀਤੀ ਗਈ ਹੈ ਚੌਵੀ ਮਾਰਚ ਦੀ, ਜੇ ਪੰਦਰਾਂ ਦਿਨ ਦੇ ਵਿੱਚ ਸ਼ਾਸਨ ਪ੍ਰਸ਼ਾਸਨ ਇੱਥੇ ਕੰਮ ਨਹੀਂ ਕਰਦਾ। ਬਾਰ-ਬਾਰ ਬੇਨਤੀ ਕਰਾਂਗੇ ਜੀ ਕਿ ਜਦੋਂ ਆਪਾਂ ਚਾਹੁੰਦੇ ਹਾਂ ਕਿ ਬਈ ਦਿੱਲੀ ਸੂਬਾ ਸਰਕਾਰ ਜਦੋਂ ਆਮ ਆਦਮੀ ਦੀ ਸੀ, ਉਹਨੇ ਅਠਾਰਾਂ ਹਜ਼ਾਰ ਰੁਪਈਆ ਕੀਤਾ, ਕੇਂਦਰ ਨੇ ਅਠਾਰਾਂ ਹਜ਼ਾਰ ਕਰਤਾ, ਪੰਜਾਬ ਸਰਕਾਰ ਨੂੰ ਸਮੱਸਿਆ ਕੀ ਆ? ਵਿਧਾਨ ਸਭਾ ਦੇ ਇਜਲਾਸ 'ਚ ਇਹਦੇ ਬਾਰੇ ਗੱਲ ਨਹੀਂ ਕੀਤੀ ਗਈ, ਕੈਬਨਿਟ ਦੀ ਮੀਟਿੰਗ 'ਚ ਨਹੀਂ ਕੀਤੀ ਗਈ। ਔਰ ਆਪਾਂ ਉਮੀਦ ਕਰਦੇ ਹਾਂ ਕਿ ਦਲਿਤ ਮਜ਼ਦੂਰ ਜਿਹੜਾ ਆਪਣੇ ਬੱਚਿਆਂ ਨੂੰ ਚ- ਪੌਸ਼ਟਿਕ ਭੋਜਨ ਦੇਵੇ, ਚੰਗੀ ਸਿੱਖਿਆ ਦੇਵੇ, ਆਪਣੀ ਸਿਹਤ ਦਾ ਧਿਆਨ ਰੱਖ ਸਕੇ, ਕੀ ਦਸ ਹਜ਼ਾਰ ਦੇ ਅੰਦਰ ਇਹ ਪੋਸੀਬਲ ਹੈਗਾ? ਅ, ਇਹਦੇ ਸੰਬੰਧ ਦੇ ਵਿੱਚ ਹੀ ਚੌਵੀ ਮਾਰਚ ਦੋ ਹਜ਼ਾਰ ਪੱਚੀ ਔਰ ਸਮੂਹ ਅ, ਠੇਕੇਦਾਰੀ ਅਧੀਨ ਆਉਣ ਵਾਲੇ ਕਰਮਚਾਰੀਆਂ ਨੂੰ ਬੇਨਤੀ ਕਰਾਂਗੇ ਕਿ ਇਹਦੇ ਵਿੱਚ ਸ਼ਮੂਲੀਅਤ ਕਰਨ। ਆਉਣ ਵਾਲੇ ਦਿਨ ਦੇ ਵਿੱਚ ਇਹਦਾ ਸਮਾਂ ਤੇ ਸਥਾਨ ਦੱਸਤਾ ਜਾਏਗਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।